ਐਕਸਰਸਾਈਜ਼ ਇੱਕ ਪੁਆਇੰਟ ਚਾਰ ਅੱਠਵੀਂ ਕਲਾਸ, ਤੀਜਾ ਸਵਾਲ, ਜਾਂਚ ਕਰੋ। X ਭਾਗ ਬਰੈਕਟ ਸ਼ੁਰੂ y ਭਾਗ z ਬਰਾਬਰ ਨਹੀਂ ਬਰੈਕਟ ਸ਼ੁਰੂ x ਭਾਗ y bracket ਬੰਦ ਬਰਾਬਰ ਭਾਗ z। ਪਹਿਲਾ ਹੈਗਾ x ਬਰਾਬਰ ਮਾਈਨਸ ਤਿੰਨ ਬਟਾ ਪੰਦਰਾਂ, y ਬਰਾਬਰ ਮਾਈਨਸ ਦੋ ਬਟਾ ਤਿੰਨ, z ਬਰਾਬਰ ਦੋ। ਇਹ ਪਹਿਲਾ ਸਵਾਲ ਹੈ ਤੀਜੇ ਦਾ, ਤੀ ਪਹਿਲਾ ਪਾਰਟ। ਤਾਂ ਇਹਦੀ ਲੈਫਟ ਹੈਂਡ ਸਾਈਡ ਲਓ ਪਹਿਲਾਂ। ਲੈਫਟ ਹੈਂਡ ਸਾਈਡ ਬਰਾਬਰ ਕੀ ਦਿੱਤਾ ਹੋਇਆ ਹੈ? X ਭਾਗ y ਭਾਗ z। ਪਹਿਲਾਂ ਆਪਾਂ ਬਰੈਕਟ ਹੱਲ ਕਰਾਂਗੇ। X ਦੀ ਕੀਮਤ ਮਾਈਨਸ ਤਿੰਨ ਬਟਾ ਪੰਦਰਾਂ ਭਾਗ y ਦੀ ਕੀਮਤ ਮਾਈਨਸ ਦੋ ਬਟਾ ਤਿੰਨ ਭਾਗ z ਦੀ ਕੀਮਤ ਦੋ ਬਟਾ ਇੱਕ। ਮਾਈਨਸ ਤਿੰਨ ਬਟਾ ਪੰਦਰਾਂ ਭਾਗ ਮਾਈਨਸ ਦੋ ਬਟਾ ਤਿੰਨ ਗੁਣਾ ਇੱਕ ਬਟਾ ਦੋ। ਕੱਟੋ, ਦੋ ਤੇ ਦੋ ਕੱਟੇ ਗਏ, ਇੱਥੇ ਇੱਕ ਰਹਿ ਗਿਆ, ਇੱਥੇ ਵੀ ਇੱਕ ਰਹਿ ਗਿਆ। ਅੰਸ਼ ਨੂੰ ਅੰਸ਼ ਨਾਲ ਗੁਣਾ, ਹਰ ਨੂੰ ਹਰ ਨਾਲ ਕਰੋ ਭਾਗ। ਇੱਕ ਨੂੰ ਇੱਕ ਨਾਲ ਗੁਣਾ ਕੀਤਾ ਇੱਕ ਆ ਜਾਏਗਾ, ਤਿੰਨ ਨੂੰ ਇੱਕ ਨਾਲ ਗੁਣਾ ਕੀਤਾ ਤਿੰਨ ਆ ਜਾਏਗਾ। ਹੁਣ ਇਸ ਤੋਂ ਬਾਅਦ ਭਾਗ ਦੇ ਚਿੰਨ੍ਹ ਨੂੰ ਗੁਣਾ ਦੇ ਚਿੰਨ੍ਹ 'ਚ ਬਦਲਾਂਗੇ। ਮਾਈਨਸ ਤਿੰਨ ਬਟਾ ਪੰਦਰਾਂ, ਭਾਗ ਦੇ ਚਿੰਨ੍ਹ ਨੂੰ ਗੁਣਾ ਚਿੰਨ੍ਹ 'ਚ ਬਦਲਿਆ ਤਿੰਨ ਬਟਾ ਮਾਈਨਸ ਇੱਕ, ਮਾਈਨਸ ਤੇ ਮਾਈਨਸ ਕੱਟੇ ਗਏ, ਤਿੰਨ ਏਕਮ ਤਿੰਨ, ਤਿੰਨ ਪੰਜੇ ਪੰਦਰਾਂ। ਅੰਸ਼ ਨੂੰ ਅੰਸ਼ ਨਾਲ, ਹਰ ਨੂੰ ਹਰ ਨਾਲ। ਤਿੰਨ ਨੂੰ ਇੱਕ ਨਾਲ ਗੁਣਾ ਕੀਤਾ ਤਿੰਨ ਆ ਗਿਆ, ਪੰਜ ਨੂੰ ਇੱਕ ਨਾਲ ਗੁਣਾ ਕੀਤਾ ਪੰਜ ਆ ਗਿਆ। ਇਹ ਲੈਫਟ ਹੈਂਡ ਸਾਈਡ ਹੈ। ਹੁਣ ਰਾਈਟ ਹੈਂਡ ਸਾਈਡ ਕੱਢਾਂਗੇ। ਲੈਫਟ ਹੈਂਡ ਸਾਈਡ ਤਿੰਨ ਬਟਾ ਪੰਜ ਕੱਢ ਲਿਆ। ਹੁਣ ਇਸ ਤੋਂ ਬਾਅਦ ਰਾਈਟ ਹੈਂਡ ਸਾਈਡ ਕਰਨੀ ਹੈ। ਰਾਈਟ ਹੈਂਡ ਸਾਈਡ ਕੀ ਹੋਏਗੀ? X ਭਾਗ y ਭਾਗ z। ਆਹ ਦੋ ਬਰੈਕਟ 'ਚ ਹੈ, ਪਹਿਲਾਂ ਇਸ ਬਰੈਕਟ ਨੂੰ ਸੋਲਵ ਕਰਨਾ ਹੈ। ਕੀ ਬਣੇਗਾ? X ਦੀ ਵੈਲਿਊ ਮਾਈਨਸ ਤਿੰਨ ਬਟਾ ਪੰਦਰਾਂ ਭਾਗ y ਦੀ ਕੀਮਤ ਮਾਈਨਸ ਦੋ ਬਟਾ ਤਿੰਨ ਬਰੈਕਟ ਬੰਦ ਭਾਗ z ਦੋ। ਮਾਈਨਸ ਨੂੰ ਮਾਈਨਸ ਤੇ ਕੱਟਿਆ ਜਾਏਗਾ, ਤਿੰਨ ਏਕਮ ਤਿੰਨ, ਤਿੰਨ ਪੰਜੇ ਪੰਦਰਾਂ। ਇੱਕ ਬਟਾ ਪੰਜ, ਭਾਗ ਦੇ ਚਿੰਨ੍ਹ ਨੂੰ ਗੁਣਾ ਚਿੰਨ੍ਹ, ਸੱਜੇ ਹੱਥ ਵਾਲੀ ਸੰਖਿਆ ਪਲਟੀ ਗਈ, ਭਾਗ ਦੋ ਬਟਾ ਇੱਕ। ਇਹਨੂੰ ਸੋਲਵ ਕਰੋ।
ਕੀ ਬਣਦਾ ਹੈ? ਇੱਕ ਨੂੰ ਤਿੰਨ ਨਾਲ ਗੁਣਾ ਕੀਤਾ ਤਿੰਨ, ਪੰਜ ਨੂੰ ਦੋ ਨਾਲ ਗੁਣਾ ਕੀਤਾ ਦਸ ਗੁਣਾ, ਇਸ ਤੋਂ ਬਾਅਦ ਭਾਗ ਦੇ ਚਿੰਨ੍ਹ ਨੂੰ ਗੁਣਾ 'ਚ ਬਦਲਿਆ ਇੱਕ ਬਟਾ ਦੋ ਬਰਾਬਰ ਤਿੰਨ ਨੂੰ ਇੱਕ ਨਾਲ ਗੁਣਾ ਕੀਤਾ ਤਿੰਨ, ਦਸ ਨੂੰ ਦੋ ਨਾਲ ਗੁਣਾ ਕੀਤਾ ਵੀਹ। ਇਹ ਕਿਹੜੀ ਸੰਖਿਆ ਆ ਗਈ? ਲੈਫਟ ਹੈਂਡ ਸਾਈਡ ਤੋਂ ਬਾਅਦ ਇਹ ਆ ਗਈ ਰਾਈਟ ਹੈਂਡ ਸਾਈਡ। ਇਹ ਵਾਲੀ ਰਾਈਟ ਹੈਂਡ ਸਾਈਡ ਹੈ। ਰਾਈਟ ਹੈਂਡ ਸਾਈਡ ਤਿੰਨ ਬਟਾ ਵੀਹ, ਲੈਫਟ ਹੈਂਡ ਸਾਈਡ ਤਿੰਨ ਬਟਾ ਪੰਜ, ਦੋਨੇ ਬਰਾਬਰ ਨਹੀਂ। ਲਿਖ ਦੇਣਾ ਲੈਫਟ ਹੈਂਡ ਸਾਈਡ ਬਰਾਬਰ ਨਹੀਂ ਰਾਈਟ ਹੈਂਡ ਸਾਈਡ। ਇਹੀ ਸੋਲਵ ਕਰਨਾ ਸੀਗਾ। ਤੀਜੇ ਸਵਾਲ ਦਾ ਪਹਿਲਾ ਪਾਰਟ ਕੰਪਲੀਟ। ਦੂਸਰਾ ਪਾਰਟ, x ਬਰਾਬਰ ਮਾਈਨਸ ਇੱਕ ਬਟਾ ਚਾਰ, y ਬਰਾਬਰ ਮਾਈਨਸ ਤਿੰਨ ਬਟਾ ਦੋ, z ਬਰਾਬਰ ਮਾਈਨਸ ਪੰਜ ਬਟਾ ਛੇ। ਲੈਫਟ ਹੈਂਡ ਸਾਈਡ ਬਰਾਬਰ x ਭਾਗ y ਭਾਗ z। X ਕਿੰਨਾ ਆਪਣੇ ਕੋਲੇ? ਮਾਈਨਸ ਇੱਕ ਬਟਾ ਚਾਰ ਭਾਗ y ਦੀ ਕੀਮਤ ਮਾਈਨਸ ਤਿੰਨ ਬਟਾ ਦੋ ਭਾਗ ਮਾਈਨਸ ਪੰਜ ਬਟਾ ਛੇ। ਮਾਈਨਸ ਤੇ ਮਾਈਨਸ ਕੱਟੇ ਜਾਣਗੇ ਭਾਗ ਦੇ ਵਿੱਚ, ਮਾਈਨਸ ਇੱਕ ਬਟਾ ਚਾਰ ਭਾਗ ਤਿੰਨ ਬਟਾ ਦੋ, ਭਾਗ ਦੇ ਚਿੰਨ੍ਹ ਨੂੰ ਗੁਣਾ 'ਚ ਬਦਲਿਆ, ਸੱਜੇ ਹੱਥ ਵਾਲੀ ਸੰਖਿਆ ਪਲਟੀ ਗਈ, ਪੰਜ ਬਟਾ ਛੇ ਦਾ ਛੇ ਬਟਾ ਪੰਜ ਕੱਟੀ ਦੇ ਆ, ਦੋ ਏਕਮ ਦੋ, ਦੋ ਤੀਆ ਛੇ, ਮਾਈਨਸ ਇੱਕ ਬਟਾ ਚਾਰ ਭਾਗ ਤਿੰਨ ਨੂੰ ਤਿੰਨ ਨਾਲ ਗੁਣਾ ਕੀਤਾ ਨੌ, ਇੱਕ ਨੂੰ ਪੰਜ ਨਾਲ ਗੁਣਾ ਕੀਤਾ ਪੰਜ। ਉਸ ਤੋਂ ਬਾਅਦ ਮਾਈਨਸ ਇੱਕ ਬਟਾ ਚਾਰ ਭਾਗ ਦੇ ਚਿੰਨ੍ਹ ਦੀ ਜਗ੍ਹਾ ਗੁਣਾ ਦਾ ਚਿੰਨ੍ਹ, ਭਾਗ ਦੇ ਚਿੰਨ੍ਹ ਦੇ ਸੱਜੇ ਹੱਥ ਵਾਲੀ ਸੰਖਿਆ ਪਲਟ ਦਿਓ, ਪੰਜ ਬਟਾ ਨੌ, ਇੱਕ ਨੂੰ ਪੰਜ ਨਾਲ ਗੁਣਾ ਕਰੀਏ ਪੰਜ, ਚਾਰ ਨੂੰ ਨੌ ਨਾਲ ਗੁਣਾ ਕਰੀਏ ਛੱਤੀ। ਇਹ ਲੈਫਟ ਹੈਂਡ ਸਾਈਡ ਆ ਗਈ ਮਾਈਨਸ ਪੰਜ ਬਟਾ ਛੱਤੀ। ਲੈਫਟ ਹੈਂਡ ਸਾਈਡ ਮਾਈਨਸ ਪੰਜ ਬਟਾ ਛੱਤੀ। ਹੁਣ ਰਾਈਟ ਹੈਂਡ ਸਾਈਡ ਕੱਢਾਂਗੇ। ਰਾਈਟ ਹੈਂਡ ਸਾਈਡ ਕੀ ਹੈ? X ਭਾਗ y bracket ਬੰਦ ਭਾਗ z। ਪਹਿਲਾਂ ਬਰੈਕਟ ਹੱਲ ਕਰਾਂਗੇ। X ਦੀ ਵੈਲਿਊ ਮਾਈਨਸ ਇੱਕ ਬਟਾ ਚਾਰ ਭਾਗ y ਦੀ ਕੀਮਤ ਮਾਈਨਸ ਤਿੰਨ ਬਟਾ ਦੋ ਭਾਗ z ਦੀ ਕੀਮਤ ਮਾਈਨਸ ਪੰਜ ਬਟਾ ਛੇ। ਉਸ ਤੋਂ ਬਾਅਦ ਮਾਈਨਸ ਤੇ ਮਾਈਨਸ ਕੱਟਿਆ ਗਿਆ ਭਾਗ ਦੇ ਵਿੱਚ, ਇੱਕ ਬਟਾ ਚਾਰ ਭਾਗ ਦੇ ਚਿੰਨ੍ਹ ਦੀ ਜਗ੍ਹਾ ਗੁਣਾ ਦਾ ਚਿੰਨ੍ਹ, ਤਿੰਨ ਬਟਾ ਦੋ ਦੀ ਜਗ੍ਹਾ ਬਣ ਗਿਆ ਦੋ ਬਟਾ ਤਿੰਨ ਬਰੈਕਟ ਬੰਦ, ਭਾਗ ਦੇ ਚਿੰਨ੍ਹ ਨੂੰ ਗੁਣਾ ਚਿੰਨ੍ਹ 'ਚ ਬਦਲ ਦਿਓ, ਗੁਣਾ ਪਲਟ ਦਿਓ, ਛੇ ਬਟਾ ਮਾਈਨਸ ਪੰਜ, ਦੋ ਏਕਮ ਦੋ, ਦੋ ਦੂਣੀ ਚਾਰ, ਬਰੈਕਟ ਦੇ ਵਿੱਚ ਅੰਸ਼ ਨੂੰ ਅੰਸ਼ ਨਾਲ ਗੁਣਾ, ਇੱਕ ਨੂੰ ਇੱਕ ਨਾਲ ਗੁਣਾ ਕੀਤਾ ਇੱਕ ਆ ਗਿਆ, ਦੋ ਨੂੰ ਤਿੰਨ ਨਾਲ ਗੁਣਾ ਕੀਤਾ ਛੇ ਆ ਗਿਆ, ਗੁਣਾ ਛੇ ਬਟਾ ਮਾਈਨਸ ਪੰਜ, ਛੇ ਤੇ ਛੇ ਕੱਟੇ ਗਏ, ਇੱਕ ਨੂੰ ਇੱਕ ਨਾਲ ਗੁਣਾ ਕੀਤਾ ਇੱਕ ਆ ਗਿਆ, ਮਾਈਨਸ ਪੰਜ। ਇਹ ਆਪਣੀ ਰਾਈਟ ਹੈਂਡ ਸਾਈਡ ਆ ਗਈ। ਰਾਈਟ ਹੈਂਡ ਸਾਈਡ ਬਰਾਬਰ ਮਾਈਨਸ ਇੱਕ ਬਟਾ ਪੰਜ, ਇਹ ਰਾਈਟ ਹੈਂਡ ਸਾਈਡ ਹੈ, ਇਹ ਵਾਲੀ ਲੈਫਟ ਹੈਂਡ ਸਾਈਡ ਹੈ। ਲੈਫਟ ਹੈਂਡ ਸਾਈਡ ਮਾਈਨਸ ਪੰਜ ਬਟਾ ਛੱਤੀ ਔਰ ਰਾਈਟ ਹੈਂਡ ਸਾਈਡ ਮਾਈਨਸ ਇੱਕ ਬਟਾ ਪੰਜ। ਤਾਂ ਆਪਾਂ ਲਿਖ ਦਾਂਗੇ ਲੈਫਟ ਹੈਂਡ ਸਾਈਡ ਬਰਾਬਰ ਨਹੀਂ ਰਾਈਟ ਹੈਂਡ ਸਾਈਡ। ਇਹੀ ਸਿੱਧ ਕਰਨਾ ਸੀ। ਇਸੇ ਦੇ ਨਾਲ ਤੀਜਾ ਸਵਾਲ ਕੰਪਲੀਟ।